ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? Good morning, I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਨੌ ਕੁ ਵਜੇ ਆ। ਠੰਡ ਆਪਣੇ ਵੀ ਬਹੁਤ ਜ਼ਿਆਦੇ ਆ। ਕਹਿਣ ਨੂੰ ਕੀ ਕਹੀ ਜਾਈਏ ਵੀ ਆਪਣੇ ਠੰਡ ਹੈ ਨਹੀਂ, ਪਰ ਠੰਡ ਆਪਣੇ ਬਹੁਤ ਜ਼ਿਆਦੇ ਆ ਇੱਧਰ। ਤੇ ਇਸ ਟਾਈਮ ਕਾਂਬਾ ਚੱਲ ਰਿਹਾ ਪੂਰਾ, ਕੋਰਾ ਪੈਂਦਾ ਆਪਣੇ, ਸੁੱਕੀ ਠੰਡ ਆ ਤੇ ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਠੰਡੀ ਠੰਡੀ ਹਵਾ ਦੇ ਨਾਲ ਕਮਾਲ ਹੀ ਹੋਈ ਪਈ ਆ। ਚਲੋ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ ਤੇ ਵੇਖਦੇ ਹਾਂ ਫਿਰ ਕੀ ਬਣਦਾ ਜੁੜਦਾ। ਤੇ ਅੱਜ ਮੈਂ ਜਾਣਾ ਵੈਸੇ ਸ਼ਹਿਰ, ਇੱਕ ਦੋ ਕੰਮ ਆ, ਤੇ ਜੋਤ ਵਰਗੀਆਂ ਦਾ ਘਰੇ ਹੀ ਅੱਜ। ਤੇ ਬਾਕੀ ਦੇਖਦੇ ਹਾਂ ਫਿਰ ਕੀ ਬਣਦਾ ਜੁੜਦਾ, ਕਰਦੇ ਹਾਂ ਸ਼ੁਰੂ ਅੱਜ ਦਾ ਵਲੌਗ। ਤੇ ਬਾਕੀ ਬਈ ਮੈਂ ਤੁਹਾਨੂੰ ਇੱਕ ਵਲੌਗ ਦੇ ਵਿੱਚ ਦੱਸ ਦਿਆਂ ਵੀ ਆਪਣੇ ਛੋਟੇ ਭਰਾ ਪ੍ਰਭ ਧਾਲੀਵਾਲ ਦਾ ਗਾਣਾ ਆ ਗਿਆ ਤੇ ਉਹਦਾ Link ਆ ਜਿਹੜਾ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਠੀਕ ਹੈ। ਸਰਕਮਸਟੈਂਸਸ ਬਹੁਤ ਸੋਹਣਾ ਗਾਣਾ ਤੇ ਮੈਂ ਕਮਿਊਨਿਟੀ ਦੇ ਵਿੱਚ ਸ਼ੇਅਰ ਵੀ ਕੀਤਾ ਸੀਗਾ ਤੇ ਇੱਥੇ ਮੈਂ ਪੋਸਟਰ ਵੀ ਲਾ ਦੂੰਗਾ, ਸਰਚ ਕਰਕੇ ਜ਼ਰੂਰ ਸੁਣਿਓ ਤੇ ਚੈਨਲ ਨੂੰ ਸਪੋਰਟ ਕਰਿਓ। ਬਹੁਤ ਘੈਂਟ ਗਾਣਾ ਆ ਤੇ ਆਪਣੀਆਂ ਦੁਆਵਾਂ ਜ਼ਰੂਰ ਦਿਓ। ਜਿਵੇਂ ਤੁਸੀਂ ਬਾਈ ਤਾਜ ਦੇ ਗਾਣੇ ਨੂੰ ਪਿਆਰ ਦਿੱਤਾ, ਉਵੇਂ ਹੀ ਤੁਸੀਂ ਪ੍ਰਭ ਧਾਲੀਵਾਲ ਦੇ ਗਾਣੇ ਨੂੰ ਪਿਆਰ ਦਿਓ, ਕਿਉਂਕਿ ਆਪਾਂ ਬਹੁਤ ਜਾਣਿਆਂ ਨੂੰ ਜਾਂ ਮਤਲਬ ਖਾਸ ਖਾਸ ਜਾਣਿਆਂ ਨੂੰ ਸਪੋਰਟ ਕਰਦੇ ਹੁੰਦੇ ਹਾਂ, ਬਾਹਲੇ ਜਾਣਿਆਂ ਨੂੰ ਆਪਾਂ ਸਪੋਰਟ ਨਹੀਂ, ਮਤਲਬ ਇੱਦਾਂ ਨਹੀਂ ਕਰਦੇ ਹੁੰਦੇ ਵੀ ਬਾਹਲਿਆਂ ਦੀ ਤੁਹਾਡੇ ਅੱਗੇ ਰਿਕੁਐਸਟ ਨਹੀਂ ਕਰਦੇ ਹੁੰਦੇ, ਠੀਕ ਹੈ। ਜਿਹਦੀ ਜਿਹਦੀ ਕਰਦੇ ਹੁੰਦੇ ਆ ਉਹਨੂੰ ਜ਼ਰੂਰ ਕਰਿਆ ਕਰੋ। ਤੇ ਬਾਕੀ ਕਰਦੇ ਸ਼ੁਰੂ ਅੱਜ ਦਾ ਵਲੌਗ, ਵੇਖਦੇ ਫਿਰ ਕੀ ਬਣਦਾ ਜੁੜਦਾ। ਠੰਡ ਬਹੁਤ ਆ, ਜੇਬ ਚੋਂ ਹੱਥ ਬਾਹਰ ਕੱਢਣ ਨੂੰ ਜੀਅ ਨਹੀਂ ਕਰ ਰਿਹਾ ਤੇ ਪਰ ਕੱਢਣਾ ਪੈਣਾ। ਤੇ ਹਜੇ ਆਪਣਾ ਕਨੈਕਸ਼ਨ ਆ ਜਿਹੜਾ ਉਹ ਲਾ ਕੇ ਨਹੀਂ ਗਏ, ਕਿਉਂਕਿ ਇਹਨਾਂ ਨੂੰ ਮੀਟਰ ਬਾਕਸ ਨਹੀਂ ਮਿਲਿਆ, ਕਿਉਂਕਿ ਆਪਣਾ ਕੱਲਾ ਮੀਟਰ ਆ ਤੇ ਕੱਲੇ ਮੀਟਰ ਲਈ ਉਹ ਬਾਕਸ ਚਾਹੀਦਾ ਨਿੱਕਾ ਜਿਹੜਾ ਆਪਣੇ ਲੱਗਿਆ ਵਾ ਇੱਦਾਂ ਦਾ, ਕਿਉਂਕਿ ਆਪਣੇ ਦੋ ਮੀਟਰ ਲੱਗਦੇ ਆ, ਇੱਕ ਦੇ ਤਾਂ ਹੈਗਾ ਉਹਦੇ ਵਾਲਾ ਸੋਲਰ ਵਾਲਾ ਤੇ ਇੱਕ ਆਪਣਾ ਜਿਹੜਾ ਇੱਥੇ ਲੱਗਣਾ ਬਿਜਲੀ ਵਾਲਾ, ਤੇ ਉਹਦੇ ਨਾਲ ਦਾ ਬਾਕਸ ਕਹਿੰਦੇ ਬਹਾਨਾ ਮਾਰ ਰਹੇ ਆ, ਮਿਲਣਾ ਤਾਂ ਕਿਉਂ ਨਹੀਂ, ਸਾਰਾ ਕੁਝ ਹੀ ਹੁੰਦਾ ਇਹਨਾਂ ਕੋਲੇ। ਤੇ ਕਹਿੰਦੇ ਕਿ ਸਾਡੇ ਕੋਲੇ ਹੈ ਨਹੀਂ ਗਾ ਬਾਕਸ ਅਜੇ। ਤੇ ਚਲੋ ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਲਾ ਜਿਓ ਭਾਈ ਜਿੱਦੇ ਲਾ ਕੇ ਜਾਣਾ ਹੋਇਆ ਹੈ ਨਾ। ਤੇ ਚਲੋ ਕੋਈ ਗੱਲ ਨਹੀਂ, ਲੱਗ ਜੂਗਾ ਆਪਣੇ। ਤੇ ਕਰਦੇ ਸ਼ੁਰੂ ਅੱਜ ਦਾ ਵਲੌਗ, ਵੇਹਨੇ ਫਿਰ ਕੀ ਬਣਦਾ ਜੁੜਦਾ ਅੱਜ ਦੇ ਵਲੌਗ ਦੇ ਵਿੱਚ।
ਲਓ ਜੀ, ਆਪਾਂ ਚੱਲੇ, ਰੋਟੀਆਂ ਰਾਟੀਆਂ ਖਾ ਲਈਆਂ ਤੇ ਦੁਪਹਿਰ ਦੇ ਵੱਜ ਗਏ ਬਾਰਾਂ। ਰੋਟੀਆਂ ਖਾਂਦੇ ਲੇਟ ਹੋ ਗਏ, ਥੋੜੀ ਜਿਹੀ ਆਦਤ ਉੱਥੋਂ ਵਾਲੀ ਪੈ ਗਈ ਨਾ ਮੰਡੀ ਵਾਲੀ। ਮੰਡੀ ਦੁਪਹਿਰੇ ਇਸ ਵੇਲੇ ਰੋਟੀਆਂ ਖਾਈ ਦੀਆਂ ਸੀ ਕਿਉਂਕਿ ਲੇਟ ਉੱਠੀਦਾ ਸੀਗਾ। ਵੈਸੇ ਇੱਥੇ ਤਾਂ ਮੈਨੂੰ ਸਾਢੇ ਛੇ ਵਜੇ, ਹਾਂ ਠੀਕ ਹੈ, ਇੱਥੇ ਤਾਂ ਮੈਨੂੰ ਸਾਢੇ ਛੇ ਵਜੇ ਜਾਗ ਆ ਗਈ ਤੇ ਹੱਦ ਮੈਂ ਸਵਾ ਸੱਤ ਵਜੇ ਉੱਠ ਗਿਆ। ਇੱਥੇ ਪਿੰਡ ਆ ਕੇ ਪਤਾ ਨਹੀਂ ਕਿਉਂ ਨੀਂਦ ਆਉਂਦੀ ਬਾਹਲਾ ਲੇਟ ਤੱਕ। ਤੇ ਹੁਣ ਮੈਂ ਚੱਲਾ ਮੰਡੀ ਨੂੰ ਗੋਨਿਆਂ ਨੇ, ਇੱਕ ਤਾਂ ਦਿਲ ਖੁਸ਼ ਕੋਲੇ ਕੰਮ ਆ ਤੇ ਦੂਜੇ ਨੰਬਰ ਤੇ ਮੈਂ ਮਾੜਾ ਜਿਹਾ ਆਪਣੇ ਜਿਹੜੇ ਕੱਪੜੇ ਸਿਉਣੇ ਦੇ ਕੇ ਆਉਣੇ, ਜਿਹੜਾ ਭੂਆ ਉਹਨਾਂ ਨੇ ਕੁੜਤਾ ਵੀ ਮੈਂ ਦਿੱਤਾ, ਮੇਰਾ ਇਰਾਦਾ ਮੋਟਾ ਆ ਸਮਾ ਹੀ ਲਈਏ। ਬਾਪੂ ਤਾਂ ਮੈਨੂੰ ਕਹਿੰਦਾ ਵੀ ਇਹਦਾ ਸਫਾਰੀ ਸੂਟ ਸਮਾਈ, ਬਾਕੀ ਆਪਾਂ ਉਹਨੂੰ ਪੁੱਛਾਂਗੇ ਆਪਣੇ ਜਿਹੜੇ ਟੇਲਰ ਨੂੰ ਜੇ ਇਹਦਾ ਸਫਾਰੀ ਸੂਟ ਬਣਦਾ ਹੋਇਆ, ਕਿਉਂਕਿ ਸਫਾਰੀ ਸੂਟ ਲਈ ਕਈ ਵਾਰੀ ਕੱਪੜਾ ਵੱਧ ਘੱਟ ਲੱਗਦਾ ਹੁੰਦਾ, ਤੇ ਉਹ ਪੁੱਛਾਂਗੇ, ਜੇ ਬਣਦਾ ਹੋਇਆ ਤਾਂ ਸਫਾਰੀ ਸੂਟ ਬਣਾ ਲਾਂਗੇ, ਨਹੀਂ ਫਿਰ ਆਪਾਂ ਦੂਜਾ ਬਣਾ ਲਾਂਗੇ, ਕੀ ਹੁੰਦਾ ਕੁੜਤਾ ਪਜਾਮਾ ਸਮਾ ਲਾਂਗੇ ਹਨਾ। ਤੇ ਚੱਲਦੇ ਹੁਣ। ਤੇ ਇੱਕ ਲਾਡੀ ਲਈ ਕੁੜਤਾ ਪਜਾਮਾ ਲੈ ਕੇ ਦੇਣਾ ਆ, ਕਿਉਂਕਿ ਹੁਣ ਭੈਣ ਵਰਗੇ ਜਾਣਗੇ ਤੇ ਲਾਡੀ ਨੇ ਮੰਗਾਇਆ ਕੁੜਤਾ ਪਜਾਮਾ ਚਿੱਟਾ, ਉਹ ਸਮਾਉਣਾ ਤੇ ਉਹਦਾ ਨਾਪ ਲਾਡੀ ਭੇਜੂਗਾ ਤੇ ਆਪਾਂ ਲੈ ਕੇ ਫੜਾ ਆਉਣਾ ਟੇਲਰ ਨੂੰ, ਨਾਪ ਬਾਅਦ ਚ WhatsApp ਤੇ ਭੇਜ ਦਾਂਗੇ। ਤੇ ਚੱਲ ਗਏ ਫਿਰ ਹੁਣ ਹਨਾ, ਕਿਉਂਕਿ ਤੇਰਾਂ ਤਰੀਕ ਹੋ ਗਈ ਆ ਤੇ ਦਿਨ ਥੋੜੇ ਰਹਿ ਗਏ, ਦਸ ਕੀ ਰਹਿ ਗਏ, ਦਸ ਬਾਰਾਂ ਦਿਨ ਰਹਿ ਗਏ ਉਹਨਾਂ ਦੇ ਜਾਣ ਦੇ ਭੈਣ ਵਰਗਿਆਂ ਦੇ। ਤੇ ਫਿਰ ਉਦੋਂ ਪਹਿਲਾਂ ਪਹਿਲਾਂ ਸਮਾ ਲਈਏ ਕੱਪੜੇ, ਫਿਰ ਦਿੱਲੀ ਵੀ ਜਾਣਾ ਆ ਛੱਡਣਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਕਹਿੰਦਾ ਵਲੌਗ ਤਾਂ ਸ਼ੁਰੂ ਕਰ ਲਿਆ ਸੀ ਤੇ ਬੈਕ ਟੂ ਬੇਸਿਕ। ਅੱਜ ਆਪਾਂ ਕੱਲ ਘਰੇ ਆ ਗਏ ਸੀ, ਕੰਮ ਤਾਂ ਆਪਾਂ ਕੱਲ ਤੋਂ ਸਟਾਰਟ ਕਰ ਦਿੱਤਾ ਸੀ, ਬਟ ਅੱਜ ਆਪਾਂ ਜਿਹੜੀ ਡੀਪ ਕਲੀਨਿੰਗ ਕਰਨੀ ਆ, ਕਿਉਂਕਿ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀਗਾ। ਬੈੱਡਾਂ ਬੁੱਡਾਂ ਥੱਲੇ ਚੰਗੀ ਤਰ੍ਹਾਂ ਝਾੜੂ ਝੂੜੂ ਕੱਢਣਾ ਆ, ਠੀਕ ਆ। ਕਮਰਿਆਂ ਦੀ ਹਾਲਤ ਚੰਗੀ ਤਰ੍ਹਾਂ ਸੁਧਾਰਨੀ ਆ, ਚਾਦਰਾਂ ਚੇਂਜ ਕਰਨੀਆਂ, ਦੇਖੋ ਕਿੰਨਾ ਗਾਹ ਪਾਇਆ ਪਿਆ ਮੈਂ। ਕੱਪੜਿਆਂ ਦੀ ਸੈਟਿੰਗ ਕਰਨੀ ਆ, ਠੀਕ ਆ। ਆਹ ਵਾਲੀ ਚਾਦਰ ਵੀ ਗੰਦੀ ਹੋਈ ਆ, ਇਹ ਵਾਲੀ ਚਾਦਰ ਵੀ ਚੇਂਜ ਕਰਨੀ ਆ। ਫਿਰ ਰੱਬ ਤੇਰਾ ਭਲਾ ਕਰੇ, ਅ ਕੀ ਕਹਿੰਦੇ ਹੁੰਦੇ ਆ, ਕੱਪੜੇ ਵੀ ਧੋਣੇ ਆ। ਸੋ ਕੱਪੜੇ ਵੀ ਮਸ਼ੀਨ 'ਚ ਪਾਈ ਜਾਂਦੀ ਆ, ਜਿਵੇਂ ਜਿਵੇਂ ਧੋਈ ਜਾਂਦੀ ਉਵੇਂ ਉਵੇਂ ਤਾਰਾਂ ਨੂੰ ਟੰਗੀ ਜਾਂਦੀ ਆ। ਮੈਂ ਕਿਤੇ ਕੁੜਤੇ ਪਜਾਮੇ ਸੀਗੇ ਤਿੰਨ ਚਾਰ, ਉਹ ਧੋਤੇ ਆ। ਤੇ ਹੁਣ ਮੈਂ ਲੱਗੀ ਆ ਚੰਗੀ ਤਰ੍ਹਾਂ ਕਲੀਨਿੰਗ ਕਰਨੀ, ਵਾਸ਼ਰੂਮ ਵਾਸ਼ਰੂਮ ਸਾਫ਼ ਕਰਨੀਆਂ ਸੀ। ਜਿਹੜੀ ਸਫਾਈ ਆਪ ਕਰ ਲੈਣੀ ਉਹ ਕਿਸੇ ਨੇ ਨਹੀਂ ਕਰਨੀ ਹੈਗੀ, ਇਹ ਗੱਲ ਤਾਂ ਅੱਜ ਸਾਬਤ ਹੋ ਗਈ ਹੈ। ਜਿਹੜੀ ਡੀਪ ਕਲੀਨਿੰਗ ਤੁਸੀਂ ਆਪ ਕਰ ਲੈਣੀ ਆ, ਚਾਹੇ ਕਿੰਨਾ ਵੀ ਤੁਸੀਂ ਕਿਸੇ ਨੂੰ ਲਾਇਆ ਹੋਵੇ, ਉਨੀ ਕੇਅਰ ਨਾ ਨਹੀਂ ਕਰਦਾ ਹਨਾ, ਕਿਉਂਕਿ ਬੈੱਡਾਂ ਬੁੱਡਾਂ ਥੱਲੇ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਆ। ਸੋ ਮੈਨੂੰ ਇੱਦਾਂ ਵੀ ਇੱਕ ਵਾਰੀ ਚੰਗੀ ਤਰ੍ਹਾਂ ਮੈਂ ਝਾੜੂ ਪੋਚਾ ਕਰਦੇ ਆ, ਤੇ ਦੀਦੀ ਹੁਣਾਂ ਨੇ ਵੀ ਆਉਣਾ, ਇਸ ਕਰਕੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਦੁਬਾਰਾ ਡੀਪ ਕਲੀਨਿੰਗ ਕਰਨੀ ਪੈਣੀ ਆ, ਚਾਦਰਾਂ ਚੁਦਰਾਂ ਚੇਂਜ ਕਰਨੀਆਂ ਪੈਣੀਆਂ। ਮਹਿਕਦੀਪ ਗਏ ਆ ਥੋੜ੍ਹਾ ਜਿਹਾ ਗੱਡੀ ਦਾ ਕੰਮ ਕਰਾਉਣਾ ਸੀਗਾ, ਤਕਦੀਰ ਇੱਧਰ ਕਾਰਟੂਨ ਦੇਖਦੀ ਆ। ਮੰਮੀ ਆ ਦੋਨੇ ਜਾਣੀਆਂ ਬਾਹਰ ਬੈਠੀਆਂ, ਮੰਮੀ ਨੂੰ ਫੋਨ ਆਇਆ ਤੇ ਮੰਮੀ ਪਤਾ ਨਹੀਂ ਕੀ ਕਰਦੇ ਆ। ਤੇ ਹੁਣ ਆਪਾਂ ਕਰ ਲਈਏ ਦਬਾ ਦਬ ਕਲੀਨਿੰਗ, ਉਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਆ ਥੋੜੇ ਟਾਈਮ ਬਾਅਦ। ਸਬਜ਼ੀ ਆਪਾਂ ਬਣਾ ਲਈ ਸੀ, ਰੋਟੀ ਪਾਣੀ ਦੇ ਦਿੱਤਾ ਸਾਰਿਆਂ ਨੂੰ, ਰੋਟੀ ਪਾਣੀ ਖਾ ਕੇ ਤੇ ਹੁਣ ਆਪਾਂ ਹੋ ਗਏ ਆ ਸਫਾਈਆਂ ਵੱਲ। ਤੇ ਦੇਖੋ ਕਿੰਨੇ ਟਾਈਮ ਵਿੱਚ ਸਫਾਈਆਂ ਖਤਮ ਹੁੰਦੀਆਂ, ਤੇ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਬਾਅਦ। ਲਓ ਵੀ ਰਜਾਈਆਂ ਰਜੋਈਆਂ ਸਾਰੀਆਂ ਨਵੀਆਂ ਕੱਢ ਲਈਆਂ, ਕੱਟ ਤੇ ਹੋ ਹੋ
ਆ ਮੈਂ ਮਟਨ ਕਰਦੇ।
ਰਜਾਈਆਂ ਰਜੋਈਆਂ ਕੱਢ ਲਈਆਂ ਸਾਰੀਆਂ। ਬੜੀ ਦਾ ਇੱਧਰ ਲਾਤਾ ਬਿਸਤਰਾ, ਬੜੀ ਨੂੰ ਅੱਜ ਨਵਾਤਾ ਸੀਗਾ ਕਿਉਂਕਿ ਬਹੁਤ ਜ਼ਿਆਦਾ ਗੰਦਾ ਹੋ ਕੇ ਪਤਾ ਨਹੀਂ ਕਿੱਥੋਂ ਆਇਆ। ਬੜੀ ਨੂੰ ਅੰਦਰ ਨਾ ਕਰ ਦਈਏ, ਹੁਣ ਸੁੱਕ ਗਿਆ ਹੋਊਗਾ।
ਬਹਿ ਜੂਗਾ ਇੱਥੇ ਖੁੱਲਾ ਬੰਨੇ ਵੀ ਕਾਹਦੇ ਨੇ ਇੱਥੇ।
ਹਾਂ,
ਇਹ ਬਿੰਦ ਚ ਬਾਹਰ ਨਿਕਲ ਜਾਂਦਾ।
ਕੁੰਡਾ ਲਾਇਆ ਨਹੀਂ, ਬਾਹਰ ਹਵਾ ਚੱਲਦੀ ਆ ਤੇ ਉਹ ਇਹਨੂੰ ਨਵਾ ਕੇ ਧੁੱਪੇ ਥੱਲੇ ਬੋਰੀ ਵਿਛਾਈ ਆ ਇਹਦੇ, ਕੰਬੀ ਜਾਂਦਾ ਆ। ਮੰਮੀ ਕਹਿੰਦੀ ਮੈਂ ਆਉਣੀ ਆ, ਮੇਰੀ ਵੀ ਦਿਓ ਪਲੇਟ। ਪਾਪਾ ਚਲ ਗਿਆ ਮੈਨੂੰ ਲੱਗਦਾ ਹਨਾ।
ਖਾ ਖਾ ਲਾ, ਫਿਰ ਗਰਮ ਪਾ ਦੇਣਾ।
ਢੱਕ ਦਿਓ ਫਿਰ।
ਸਬਜ਼ੀ ਲੈ।
ਲੈਣੀ ਸਬਜ਼ੀ?
ਫਿਰ ਨੌ ਦੱਬ ਗਿਆ।
ਕੀ ਟੱਪ ਗਿਆ?
ਨੌ ਸਬਜ਼ੀ ਚ ਪੈ ਗਿਆ।
ਹੂੰ ਹੂੰ ਲੋ ਵੀ ਚੌਲ ਬਣਾਏ ਸੀ। ਮੰਮੀ ਪਤਾ ਨਹੀਂ ਕਿੱਧਰ ਆ। ਚੌਲ ਮੰਮੀ ਨੂੰ ਵੀ ਦੇ ਦਈਏ ਜਾਂ ਇੱਥੇ ਹੀ ਰੱਖਦੀ, ਮੰਮੀ ਨੂੰ ਅੰਦਰ ਹੀ ਬੁਲਾ ਲੈਣੀ, ਇੱਥੇ ਬੁਲਾਉਣੀ ਆ। ਸਾਰੇ ਜਾਣੇ ਹੁਣ ਖਾਣ ਲੱਗੇ ਆ ਚੌਲ। ਮੈਂ ਕਿਹਾ ਤਾਂ ਫੋਨ ਵੀ ਆਇਆ ਸੀ, ਕੁਛ ਖਾਣਾ ਤਾਂ ਨਹੀਂ? ਮੈਂ ਕਿਹਾ ਨਹੀਂ, ਅਸੀਂ ਚੌਲ ਬਣਾਉਣ ਲੱਗੇ ਆ। ਸਵਾਦ ਆ। ਬੜੀ ਨੂੰ ਨਵਾਤਾ ਸੀ ਤੇ ਇੱਥੇ ਇਹਦਾ ਬਿਸਤਰਾ ਲਾਇਆ ਹੋਇਆ ਆ, ਇੱਥੇ ਬਹਿੰਦਾ, ਇੱਥੇ ਹੀ ਉੱਠਦਾ ਹੁਣ ਇਹ। ਬਾਹਰ ਨਾ ਜਾਈ ਹੁਣ, ਜੇ ਬਾਹਰ ਮੈਨੂੰ ਨਜ਼ਰ ਆ ਗਿਆ। ਲਓ ਬਈ, ਮੈਂ ਤੋਂ ਬਿਨਾ ਮੇਰੀ ਜ਼ਿੰਦਗੀ ਬਹੁਤ ਮਾਯੂਸ ਜਿਹੀ ਰਹਿੰਦੀ ਆ। ਆ ਗਿਆ ਤਾਂ ਮੈਂ ਖੁਸ਼ ਹੋ ਗਈ, ਪਰ ਅਸੀਂ ਲੜਦੇ ਵੀ ਬਹੁਤ ਨੇ ਜਦੋਂ ਇਕੱਠੇ ਹੁੰਨੇ ਆ। ਕੀ ਲੈ ਕੇ ਆਏ ਪਾਪਾ, ਕੀ ਲੈ ਕੇ ਆਏ?
ਨਾਈਸ ਕੀ ਨਾਈਸ ਚੀਜੀ ਤਾਂ ਮੈਂ ਕੋਈ ਲਿਆਇਆ ਹੀ ਨਹੀਂ।
ਓ ਪਾਪਾ ਜੀਜੀ ਨਹੀਂ ਲੈ ਕੇ ਆਏ। ਮੰਮੀ ਵਾਓ, ਕਿਹੜਾ ਆ ਇਹ, ਕਿਹੜੇ ਕਾਰਟੂਨ ਆ? I am happy. Happy ਆ।
ਕੀ ਆ?
ਮੰਮੀ ਕਿੱਥੇ ਆ? ਮੰਮੀ ਲਈ ਇੱਕ ਚੀਜ਼ ਮੰਗਾਈ ਸੀ ਮੈਂ,
ਆਹ ਲੈ, ਪਹਿਲਾਂ ਆਪਦੀਆਂ ਦੇਖ ਚੱਪਲਾਂ। ਯਾਰ ਹਾਂ ਕਰਦਾ ਫੋਨ।
ਚੱਪਲਾਂ ਮੰਗਾਈਆਂ ਸੀ ਮੈਂ, ਕਿਉਂਕਿ ਮੇਰੀਆਂ ਚੱਪਲਾਂ ਡੱਫਲ ਜਿਹੀਆਂ ਬਣ ਗਈਆਂ।
ਹਾਂ ਕਾ ਕਰ
ਵਾਓ ਨਾਈਸ। ਕਿੰਨੇ ਦੇ ਲਿਆਂਦੇ?
ਪੰਦਰਾਂ ਸੌ ਦਾ।
ਸ਼ੁਕਰ ਲਾ ਤੇ ਪਏ। ਆਪਣੀ ਵਾਰ ਨੂੰ ਪਤਾ ਨਹੀਂ ਕੀ ਹੋ ਜਾਂਦਾ ਇਸ ਬੰਦੇ ਨੂੰ।
ਓਏ ਕੱਲ ਮੈਂ ਪੁੱਛਿਆ ਸੀਗਾ, ਕੱਲ ਉਹਦਾ ਡੈਡੀ ਕਹਿੰਦਾ ਕਿ ਹਜ਼ਾਰ ਦਾ ਇਹ।
ਫੇਰ ਕੀ ਆ, ਫਿਰ ਠੰਡ ਚ ਤਾਂ ਠੰਡ ਨਾਲੋਂ ਤਾਂ ਵਧੀਆ ਹੀ ਆ।
ਇਹ ਤੂੰ ਖਿਲਾਰ ਦਿੱਤੇ।
ਜਾ ਮੰਮੀ ਨੂੰ ਬੁਲਾ ਕੇ ਲਿਆ ਮੈਂ ਕੀ।
ਸੱਤ ਸੌ ਦਾ।
ਸਹੀ ਆ ਮੰਮੀ।
ਲੈ ਜੀ ਡੈਡੀ ਹੱਥ ਮੂਹਰੇ ਵਾਲੇ
ਮੰਮੀ ਲੈ ਤੇਰਾ ਗਿਫਟ।
ਮੋਟੇ ਆ ਦੇਖ।
ਬੂਟ ਠੀਕ ਹੈ
ਤੇ ਹੋਰ
ਐ ਨਹੀਂ ਸੀ ਨਾ
ਮਹਾ ਬੂਟ ਤਾਂ ਜਿੱਥੇ
ਕਿੱਥੇ ਆ ਗਏ ਆ?
ਆ ਖੁੱਸੇ ਪਾ ਪਾਓ ਆਹ ਵਾਲੇ
ਆਓ ਵੇ
ਆ ਪਾ ਕੇ ਦੇਖ।
ਅਗਲੇ ਸਾਲ ਵਾਲੇ।
ਆ ਪਾ ਕੇ ਦਿਖਾਓ। ਇੱਥੇ ਆਓ।
ਪਾਈ ਫਿਰ ਆਪ ਹੋਈ ਫਿਰਦੀ
ਇਹ ਤਾਂ ਫਿਰ ਮੈਂ ਊਂ ਹੀ ਪਾ ਲੈਣੀ ਆ ਬਾਹਰ।
ਲੈ।
ਮੈਂ ਕਿਹਾ ਚੱਲ ਉਹ ਹੈਗੇ ਕੱਢੇ ਬੂਟ ਤਾਂ ਮੈਂ ਕੱਢ ਲਏ ਉਹਦੇ, ਉਹ ਬਾਹਰ ਵਾਲੇ ਤੇਰੇ ਪਾਪਾ ਲਿਆਇਆ ਸੀਗਾ। ਛੋਟੇ ਆ। ਕਿਆ ਨੰਬਰ ਹੈ?
ਸੱਤ।
ਕਿਆ ਜਰਾਬਾਂ ਮੋਟੀਆਂ।
ਜਰਾਬਾਂ ਲਾ ਕੇ ਪਾਓ।
ਛੋਟੇ ਕਿਵੇਂ ਹੋ ਸਕਦੇ ਆ? ਸੱਤ ਨੰਬਰ
ਸੱਤ ਹੀ ਅੱਗੇ, ਉਹ ਵੀ ਸੱਤ ਹੀ ਲਿਆਂਦੇ।
ਸੱਤ ਹੀ ਆਉਂਦਾ।
ਜਰਾਬ ਮੋਟੀ ਹੋਣੀ ਆ।
ਜਰਾਬ ਬਹੁਤ ਮੋਟੀ ਇਹ।
ਟੈਟ ਆ।
ਤੇ ਠੀਕ ਆ ਹੁਣ ਤਾਂ।
ਸਹੀ ਆ ਛੱਤ ਜਿਹੀ ਵੀ।
ਤੋਰ ਕੇ ਦੇਖੋ। ਹੂੰ।
ਸਹੀ ਆ।
ਦੂਜਾ ਹੀ ਵਾ। ਪੋਲੇ ਹੁੰਦੇ ਪਰ ਇਹਦੇ ਬੂਟ।
ਹੂੰ, ਅੱਗੇ ਪਾਪੇ ਨੂੰ ਵੀ ਉੱਥੇ ਲੈ ਕੇ ਦਿੱਤੇ ਘਰੇ ਪਾਉਣ ਨੂੰ।
ਤੂੰ ਮੈਂ ਰੀਝ ਆਈ ਸੀ ਉਧਰ, ਰਾਣੀ ਲਿਆਈ, ਰਾਣੀ ਪਾ ਕੇ ਆ ਗਈ ਰਬੜ ਦੇ ਤੇ ਡਿਜ਼ਾਈਨ ਆਈ ਬਣਿਆ ਵਿਆ। ਤੇ ਮੈਂ ਕਿਹਾ ਬੂਟ ਨਵੇਂ ਲਿਆਈ? ਉਹਦੀ ਹਾਂ, ਇਹ ਤਾਂ ਰਬੜ ਦੇ ਆ ਬੇਬੇ।
ਇਹ ਤਾਂ ਨਿੱਘੇ ਆ, ਰਬੜ ਦੇ ਥੋੜੀ ਆ।
ਆਹੋ, ਇਹ ਦੂਜੇ ਆ ਤੇ ਲਾਉਣੇ ਪਾਉਣੇ ਵੀ ਸੌਖੇ ਆ। ਉਹ ਜਿਹੜੇ ਪੰਪ ਜੇ ਆ।
ਪਾਪਾ ਪਾਪੇ ਵਾਲੇ ਪਸੰਦ ਨਹੀਂ ਆ।
ਨਹੀਂ,
ਮੇਰੀਆਂ ਤਾਂ ਚੱਪਲਾਂ ਹੀ ਡੱਫਲ ਜਿਹੀਆਂ ਬਣ ਗਈਆਂ।
ਖੁੱਲ ਗਈਆਂ ਹੈ ਨਾ।
ਹਾਂ, ਵੇਖ ਪਾ ਕੇ ਆਉਂਦੀ ਆ। ਵੱਡੀ ਤਾਂ ਨਹੀਂ?
ਨਹੀਂ, ਠੀਕ।
ਸਹੀ ਆ, ਠੀਕ ਆ।
ਚੱਕ ਮੰਮੀ।
ਚਲ ਹੁਣ ਇੱਥੇ ਪਾ ਦਿਆਂਗੇ ਜਾਂਦੇ ਬੂਟ। ਉਹ ਲੈ ਬੂਟ ਪਾਈ ਗਿਆ, ਪਾਈ ਗਿਆ ਬੂਟ। ਹੂੰ ਪਾਈ ਉਹ ਉਹਦੇ ਮਾਰ ਹੁੰਦੀ ਹੈ ਚਲਾ ਚਲਾ ਕੇ ਕੁੜੀ ਸੋਨੀ ਦੀ ਹੈ।
ਲਾ ਲਿਆ।
ਹਾਂਜੀ।
ਅਚਾਰ ਪਾਉਂਦੇ ਆ ਮੈਂ।
ਯਾਰ ਵਧੀਆ ਵੈਸੇ ਪਜਾਮੇ ਆ, ਮੈਂ ਵਧੀਆ ਪੁੰਨ ਦਾ ਕੰਮ ਹੀ ਕਰ ਲਿਆ ਆਪਦੇ ਆਲੇ ਆਪਦੇ ਲਈ।
ਨਿੱਘੇ ਆ, ਨਿੱਘੇ ਆ ਪੂਰੇ।
ਪੂਰੇ ਠੰਡ ਨਹੀਂ ਲੱਗਦੀ ਇਹ ਚ। ਹੁਣ ਭਾਵੇਂ ਮੈਂ ਲੇਹ ਲਦਾਖ ਚੱਲ ਜਾ।
ਇੰਨੇ ਵੀ ਨਹੀਂ ਗਰਮ ਹੋਣੇ ਜਿੰਨੀ ਗੱਪ ਲਾਤੀ।
ਵੈਸੇ ਆਪਾਂ ਕਹੀ ਜਾਂਦੇ ਆ, ਪਰ ਆਪਣੇ ਵੀ ਠੰਡ ਬਹੁਤ ਜ਼ਿਆਦੇ ਆ ਜੋਤ।
ਆਪਾਂ ਨੂੰ ਅੰਦਰ ਨਹੀਂ ਮਹਿਸੂਸ ਹੁੰਦੀ ਕਿਉਂਕਿ ਆਪਣਾ ਬਾਹਰ ਤਾਂ ਹੈਗੀ ਆ, ਪਰ ਆਪਣੇ ਉੱਥੇ ਮੰਡੀ ਦਾ ਅੰਦਰਾਂ 'ਚ ਵੀ ਲੱਗਦੀ ਆ।
ਅੰਦਰ ਨਹੀਂ ਲੱਗਦੀ ਕੱਲੀ, ਬਾਹਰ ਤਾਂ ਬਾਹਰ ਬਹੁਤ ਠੰਡ ਆ। ਹਾਂ, ਉੱਥੇ ਉੱਥੇ ਇੱਕ ਉਹ ਚੀਜ਼ ਆ ਜੋਤ, ਜਿਵੇਂ ਮੰਨ ਲਓ ਹੁਣ ਕਮਰੇ 'ਚ ਸਿੱਧੀ ਹਵਾ ਪੈਣੀ, ਆਪਣੇ ਬਾਹਰੋਂ ਬੰਦ ਹੋ ਗਏ, ਕਮਰੇ ਗਾਂਹ ਰਹਿ ਜਾਂਦੇ ਆ।
ਹਾਂ, ਆਪਾਂ ਬੰਦ ਕਰ ਫਿਰ ਬੰਦ ਕਿਹਨੇ ਕਰਾਏ? ਛੇਤੀ ਨਾਮ ਲੈ ਉਹ।
ਬੰਦ ਭਾਪੇ ਨੇ।
ਨਹੀਂ, ਆ ਜਿਹੜੇ ਬਾਰ ਬਾਰੀਆਂ ਲਵਾਏ ਆ।
ਕਿਹੜੇ ਬਾਰ ਬਾਰ ਆ?
ਆ ਜਿਹੜਾ ਬਾਰ ਇਧਰੋਂ ਲੱਗਾ।
ਕਿ ਉਹ ਮੈਂ
ਸਹੁੰ ਪਾ ਲਾ।
ਤੇ ਮੈਂ ਹੀ ਕਹਿ ਕੇ ਲਵਾਏ ਆ, ਮੈਂ।
ਕਿਹਨੇ ਕਹਿ ਕੇ ਲਵਾਏ ਸੀ?
ਕੀ ਮਤਲਬ ਹੈ ਤੇਰਾ ਵੀ ਕਿਹਦਾ ਨਾਂ ਲਵਾਂ ਹੁਣ?
ਜਿਹਨੇ ਲਵਾਏ ਸੀ ਐਕਚੁਅਲ।
ਨਾਂ ਦੱਸ ਦੇ ਕਿਹਦਾ ਲਵਾਂ, ਉਹਦਾ ਹੀ ਲੈ ਦਿੰਦਾ।
ਨਾਮਜੋਤ ਕੌਰ।
ਨਾ ਜੋਤ ਦਾ ਐਵੇਂ ਹੋ ਗਿਆ ਸਾਫ਼ ਉਹ ਪਤੀਲਾ ਜਿਹਾ।
ਨਹੀਂ ਕਰਨਾ ਆ ਯਾਰ, ਉਹ ਕਰਦੇ।
ਤੇ ਮੈਂ ਕਰਾਂ ਹੁਣ?
ਕਰਦੇ, ਤੇਰੇ ਤੋਂ ਹੁੰਦਾ ਆ, ਸਾਡੇ ਤੋਂ ਨਹੀਂ ਹੋਣਾ ਉਹ। ਕਿਉਂਕਿ ਤੂੰ ਤਿੰਨ ਵਾਰੀ ਕਰ ਚੁੱਕਾ ਪਹਿਲਾਂ ਵੀ ਉਹਨੂੰ ਬਰਬਾਦ।
ਅੱਜ ਮੈਂ ਮੰਡੀ ਗਿਆ ਤੇ ਮੰਡੀ ਤੋਂ ਮੁੜ ਕੇ ਮੈਂ ਭੁੱਲ ਹੀ ਗਿਆ ਵਲੌਗ ਬਣਾਉਣਾ। ਅਸਲ ਦੇ ਵਿੱਚ ਮੈਂ ਇੱਕ ਦੋ ਕੰਮਾਂ ਦੇ ਵਿੱਚ ਬਿਜੀ ਹੋ ਗਿਆ ਸੀਗਾ।
ਕਿਹੜੇ ਕੰਮਾਂ 'ਚ ਬਿਜ਼ੀ ਹੋ ਗਿਆ? ਕੀ ਕੀਤਾ?
ਉਹ ਯਾਰ ਗੱਡੀ ਵਾਲਾ ਕੰਮ ਤੇ ਇੱਕ ਲਾਡੀ ਦਾ ਕੁੜਤਾ ਮੈਂ ਲੈ ਕੇ ਦੇ ਕੇ ਆਇਆ।
ਲਾਡੀ ਕਹਿੰਦਾ ਲੈ ਕੇ ਦੇ।
ਤੇ ਲਾਡੀ ਦਾ ਕੁੜਤਾ ਵੀ ਮੈਂ ਲੈ ਕੇ ਦ- ਦਰਜੀ ਨੂੰ ਫੜਾਇਆ ਤੇ ਨਾਪ ਦਾ ਹੁਣ ਕੋਈ ਅਤਾ ਪਤਾ ਹੀ ਨਹੀਂਗਾ।
ਨਹੀਂ, ਕਹਿੰਦਾ ਲਾਡੀ ਕਹਿੰਦਾ ਭਾਜੀ ਕੁੜਤਾ ਪਜਾਮਾ ਲੈ ਕੇ ਦੇ ਵੀ ਆਇਆ। ਮੈਂ ਕਿਹਾ ਉਹਨੂੰ ਸਾਲੇ ਦੀ ਫਿਕਰ ਬਹੁਤ ਆ।
ਕਿਉਂ ਫਿਰ ਪਤਾ ਮਸਾਂ ਤਾਂ ਉਹਨੇ ਕੁਝ ਮੰਗਿਆ ਸਾਲੇ ਨੇ।
ਸਾਲੇ ਨੇ ਮੰਗਿਆ ਕੁੜਤਾ ਪਜਾਮਾ। ਸਾਲੇ ਨੇ ਇੱਕ ਹੋਰ ਚੀਜ਼ ਕਿਹਾ ਆ, ਜੇ ਕਹਿੰਦਾ ਕੁੜਤਾ ਪਜਾਮਾ ਬਣ ਗਿਆ ਤਾਂ ਉਹ ਨਹੀਂ ਹੁੰਦੀ ਕੁੜਤੇ ਪਜਾਮੇ ਦੇ ਉੱਤੇ ਪਾਉਣ ਨੂੰ ਜੈਕਟ ਜਿਹੀ ਅੱਧੀਆਂ ਬਾਹਾਂ ਵਾਲੀ,
ਯਾਰ ਕੀ? ਹੂੰ ਅੱਛਾ,
ਉਹ ਮੰਗਦਾ ਹੈ। ਮੈਂ ਕਿਹਾ ਕੋਈ ਨਹੀਂ ਭੇਜਦਾ ਮੈਂ। ਮੈਨੂੰ ਕਹਿੰਦਾ ਆਪਣੇ ਕੋਲੋਂ ਲੈ ਕੇ ਦੇਣ ਲੱਗੀ ਆ।
ਠੀਕ ਆ।
ਮੈਂ ਕਿਹਾ ਆਹੋ, ਆਪਣੇ ਕੋਲੋਂ ਲੈ ਕੇ ਦੇਣ ਲੱਗੀ ਆ। ਕਹਿੰਦਾ ਬਾਅਦ ਚੋਂ ਮੇਰੇ ਖਾਤੇ 'ਚ ਨਾ ਪਾ ਦੀ ਪੈਸੇ। ਫਿਰ ਹੱਸਣ ਲੱਗ ਪਿਆ, ਕਹਿੰਦਾ ਨਹੀਂ ਨਹੀਂ, ਮੈਂ ਤੈਨੂੰ ਪੈਸੇ ਭੇਜ ਦੂੰਗਾ ਜਿਹੜਾ ਸਮਾਨ ਮੈਂ ਭੇਜੂਗੀ। ਮੈਂ ਕਿਹਾ ਨਹੀਂ, ਕੋਈ ਨਹੀਂ। ਤੇ ਮੈਨੂੰ ਕਹਿੰਦਾ ਤੂੰ ਕਹਿੰਦਾ ਏਅਰਪੋਰਟਾਂ ਦਾ ਕੱਲਾ ਭਾਜੀ ਦਾ ਨਾਮ ਲਿਆ, ਕਹਿੰਦਾ ਮੇਰੇ ਜਿਹੜਾ ਮੈਂ ਤੈਨੂੰ ਪੰਜ ਹਜ਼ਾਰ ਰੁਪਏ ਪਾਉਣਾ ਆ ਉਹਦਾ ਕੋਈ ਨਾਮ ਥਾਂ ਹੀ ਨਹੀਂ ਹੈਗਾ। ਵੀ ਮੈਂ ਹੁਣ ਤੁਹਾਨੂੰ ਦੱਸ ਦਵਾਂ, ਕਹਿੰਦਾ ਮੈਂ ਵਲੌਗ ਦੇਖਦਾ ਆ, ਏਅਰਪੋਰਟ ਆ ਜਿਹੜੇ ਮੈਨੂੰ ਮਹਿਕਦੀਪ ਤੇ ਲਾਡੀ ਨੇ ਲੈ ਕੇ ਦਿੱਤੇ ਦੋਨਾਂ ਨੇ, ਕੱਲੇ ਮਹਿਕ ਨੇ ਮਹਿਕ ਨੇ ਵੀ ਨਹੀਂ, ਮਹਿਕ ਤੂੰ ਨਹੀਂ ਲੈ ਕੇ ਦਿੱਤੇ ਸੱਚ, ਮੈਂ ਤਾਂ ਲਾਡੀ ਨੇ ਆਪ ਲਏ ਆ ਇਹ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਸੀ ਵੀ ਮਹਿਕ ਨੇ ਤਾਂ ਦਿੱਤੇ ਹੀ ਨਹੀਂ ਐਤਕੀ ਪੈਸੇ। ਮਹਿਕ ਨੇ ਨਹੀਂ, ਐਤਕੀ ਮੈਂ ਪੈਸੇ ਜੋੜੇ ਹੋਏ ਸੀ ਉਹ ਮਹਿਕ ਨੂੰ ਦਿੱਤੇ, ਤੇ ਜਿਹੜੇ ਲਾਡੀ ਨੇ ਭੇਜਣੇ ਅਗਲੇ ਮਹੀਨੇ ਉਹ ਮਹਿਕ ਨੇ ਪਾਏ, ਉਹ ਮਹਿਕ ਨੂੰ ਮੋੜ ਦੇਣੇ ਆ। ਹਾਏ ਕਿੰਨਾ ਸ਼ੈਤਾਨ ਆ ਵੇਖੀ ਤੂੰ, ਆਪ ਵੀ ਨਹੀਂ ਦੱਸਿਆ ਵੀ ਜੋਤ ਮੈਂ ਤਾਂ ਲੈ ਕੇ ਹੀ ਨਹੀਂ ਦਿੱਤੇ ਐਤਕੀ ਪੈਸੇ, ਤਾਂ ਤੂੰ ਜੋੜੇ ਸੀ।
ਲੈ ਫੇਰ ਕੀ ਹੈ, ਤੇਰੇ ਪੈਸੇ ਮੇਰੇ ਪੈਸੇ, ਫਰਕ ਹੈ ਕੋਈ?
ਤੇਰੇ ਪੈਸੇ ਮੇਰੇ ਪੈਸੇ, ਮੇਰੇ ਪੈਸੇ ਤੇਰੇ ਪੈਸੇ।
ਆਹ ਦੇਖ ਲਓ।
ਇਹਨੇ ਅੱਜ ਇੰਨਾ ਠੱਠ ਕੀਤਾ, ਇੰਨਾ ਇੰਨਾ ਲਿਬੜ ਕੇ ਆਇਆ, ਫਿਰ ਇਹਨੂੰ ਗਰਮ ਪਾਣੀ ਨਾਲ ਨਵਾਇਆ। ਮੈਂ ਤਾਂ ਮੰਮੀ ਨੇ ਬਾਲਟੀਆਂ ਢੋ ਢੋ ਕੇ ਮਸਾਂ ਨਵਾਇਆ ਸੀ ਗਰਮ ਪਾਣੀ ਨਾਲ। ਹੁਣ ਇਹਦਾ ਸੂਟ ਲਿਆਂਦਾ ਨਹੀਂ ਅੱਜ,
ਹੂੰ ਮਿਲਿਆ ਨਹੀਂ।
ਪਤਾ ਹੀ ਨਹੀਂ ਕੀਤਾ।
ਨਹੀਂ ਨਹੀਂ ਮਿਲਿਆ ਨਹੀਂ ਗਾ, ਬਠਿੰਡੇ ਮਿਲੂਗਾ।
ਕੱਲ ਨੂੰ ਜਾ ਕੇ ਲਿਆਈਏ ਫਿਰ ਸੂਟ ਇਹਦਾ।
ਕੋਈ ਨਹੀਂ ਲਿਆਵਾਂਗੇ।
ਠੰਡ ਬਹੁਤ ਹੈ ਬਈ।
ਓਏ ਇਹਨੂੰ ਆਂਡੇ ਆਂਡੇ ਖਾਂਦਾ ਇਹ, ਤਿੱਤਰਾਂ ਤਿੱਤਰਾਂ ਦੇ ਆਂਡੇ।
ਠੰਡਾ ਕਦੋਂ ਖਾਂਦਾ ਹੀ ਨਹੀਂ।
ਇੰਨੀ ਠੰਡ ਆ ਤੇ ਇਹਨੂੰ ਗਰਮੀ ਤਾਂ ਨਹੀਂ ਆਉਂਦੀ ਮੈਂ ਕਿਹਾ।
ਓਏ ਮੰਮੀ ਨੇ ਮੰਜੇ ਨੂੰ ਪਤਾ ਨਹੀਂ ਕੀ ਕਰਤਾ ਸੀ।
ਫਸਾਤਾ ਸੀ ਮੰਮੀ ਨੇ ਫਸਾ। ਮੰਮੀ ਕਹਿੰਦੀ ਐ ਮੇਰਾ ਇਰਾਦਾ ਐ ਸੀਗਾ ਵੀ ਮੈਂ ਬੈੱਡ ਤੇ ਸੌਂ ਜਾਵਾਂ।
ਤੇ ਸੌਂ ਜਾ ਮੰਮੀ, ਮੈਂ ਬਹਿ ਨਾ ਮੰਜੇ ਤੇ।
ਨਹੀਂ ਕੁਛ।
ਪੂਰਾ ਪੈ ਜਾ, ਵਧੀਆ ਹੀ ਆ।
ਮੈਂ ਤਾਂ ਮੰਜੇ ਤੇ ਮੰਜੇ ਤੇ ਸੌਂਗੀ।
ਵਧੀਆ ਕੀ ਇਹਦੇ ਚ?
ਤੇ ਵਧੀਆ ਮੰਜੇ ਤੇ ਕੱਲਾ ਬੰਦਾ ਲੈ। ਹੋਰ ਕੀ,
ਮੰਜਾ ਆ ਕਿ ਕੀ ਆ, ਕੰਨ ਖਜੂਰਾ ਜਿਹਾ।
ਬਸ ਕਰ।
ਮੰਮੀ ਨੂੰ ਮੈਂ ਕਿਹਾ ਮੈਂ ਕਿਹਾ ਦੂਜਾ ਮੰਮੀ ਨੂੰ ਪਹਿਲਾਂ ਦਵਾਈ ਵੀ ਮੈਂ ਦਿੱਤੀ ਉੱਠ ਕੇ ਹੈ, ਫੇਰ ਮੈਂ ਕਿਹਾ ਮੰਮੀ ਦੁੱਧ ਚੱਲ, ਕਹਿੰਦੀ ਫੜਾ ਦੇ। ਮੈਂ ਫੜਾਉਣ ਲੱਗੀ, ਉੱਤੋਂ ਕੌਲੀ ਵੀ ਲਾ ਦੇ। ਮੈਂ ਕਿਹਾ ਮੰਮੀ ਇੰਨਾ ਵੀ ਨਹੀਂ ਬਿਮਾਰ।
ਚੰਡੀਗੜ੍ਹ ਦੀ ਨਿਸ਼ਾਨੀ ਆ ਕੰਨ ਖਜੂਰਾ ਇਹ।
ਇਹ ਇਹ ਚੰਡੀਗੜ੍ਹ ਲਿਆ ਸੀ। ਕਿੰਨੀਆਂ ਚੀਜ਼ਾਂ ਲਈਆਂ ਚੰਡੀਗੜ੍ਹ ਵਾਲਾ ਅੰਮਾ।
ਚੰਡੀਗੜ੍ਹ ਕਿ ਜਲੰਧਰ ਲਿਆ ਸੀ?
ਚੰਦੀ ਨਹੀਂ, ਚੰਡੀ। ਇਹ ਚੰਡੀਗੜ੍ਹ ਲਿਆ ਸੀ ਜਿਹੜਾ ਕਾਲਾ ਆ
ਹੂੰ ਉਹ
ਵੱਡਾ, ਉਹ ਲਿਆ ਸੀ ਜਲੰਧਰੋਂ।
ਉਹ ਅੰਬਰਸਰ ਲਿਆ ਸੀ।
ਜਲੰਧਰੋਂ ਲਿਆ ਸੀ, ਅੰਮ੍ਰਿਤਸਰ ਕੀ ਕਰਨ ਗਏ ਸੀ?
ਅੰਬਰਸਰ ਦਾਖਲ ਕਰਾਇਆ ਸੀ।
ਕਿਹਨੂੰ?
ਤੈਨੂੰ ਦਾਖਲ ਕਰ।
ਮੈਨੂੰ ਕਦੋਂ ਅੰਮ੍ਰਿਤਸਰ ਆਪਣੇ ਕਹਿੰਦੀ ਮੰਮੀ, ਕਹਿੰਦੀ ਉਹ ਅੰਮ੍ਰਿਤਸਰੋਂ ਲਿਆ ਸੀਗਾ ਦੂਜਾ ਮੰਜਾ ਕਾਲਾ। ਮੈਂ ਕਿਹਾ ਅੰਮ੍ਰਿਤਸਰੋਂ? ਕਹਿੰਦੀ ਆਹੋ, ਜੇ ਤੈਨੂੰ ਪਾਗਲਖਾਨੇ ਦਾਖਲ ਕਰਾਇਆ ਸੀ।
ਆਹੋ, ਮੈਂ ਉਹਦੇ ਨਾਲ ਮਿਲਿਆ ਸੀ।
ਦੋਨੇ ਇੱਕੋ ਜਿਹਾ ਹੀ ਆ।
ਹਾਏ ਹਾਏ,
ਗੱਡੀ ਸਹੀ ਕਰਾ ਕੇ ਨਹੀਂ ਆਇਆ, ਸਾਨੂੰ ਘਰੋਂ ਕਹਿ ਕੇ ਗਿਆ ਮੈਂ ਗੱਡੀ ਸਹੀ ਕਰਾ।
ਗੱਡੀ ਸਹੀ ਕਰਾਉਣ ਥੋੜੀ ਗਿਆ ਸੀ ਅੱਜ,
ਆਖੇ ਮੈਂ ਗੱਡੀ ਸਹੀ ਕਰਾਉਣ ਚੱਲਾਂ, ਹੁਣ ਕੱਲ ਨੂੰ ਫੇਰ ਜਾਣਾ ਆ।
ਅੱਜ ਤਾਂ ਚੈੱਕ ਕਰਾਉਣੀ ਸੀ,
ਯਾਰ ਸਾਡਾ ਨਹੀਂ ਦਿਨ, ਸਾਡਾ ਦਿਨ ਦਿਨ ਹੀ ਨਹੀਂ ਲੰਘਦਾ ਜਦੋਂ ਮੈਂ ਕਿਤੋਂ ਚੱਲ ਜਾਂਦਾ ਆ।
ਫਿਰ ਰਹਿਣ ਦਿੰਦੇ ਆ।
ਮੈਂ ਕਦੀ ਆ ਮੈਂ ਅੱਜ ਵੈਸੇ ਤਾਂ ਸਾਰਾ ਦਿਨ ਕੰਮ 'ਚ ਲੰਘ ਗਿਆ, ਪਰ ਮੈਂ ਤੈਨੂੰ ਬਹੁਤ ਮਿਸ ਕੀਤਾ। ਤਕਦੀਰ ਇੰਨੀ ਸ਼ੈਤਾਨ ਹੈ ਨਾ, ਇਹਨੇ ਬੂਟ ਨਹੀਂ ਪਾਏ ਸੀ ਤੇ ਮੈਂ ਇਹਦੇ ਨਾਲ ਗੁੱਸੇ ਹੋ ਗਿਆ, ਮੈਨੂੰ ਇਹਨੂੰ ਪੂਰਾ ਇਗਨੋਰ ਕੀਤਾ। ਇਹ ਘੱਟੋ ਘੱਟ ਪੰਦਰਾਂ ਵੀਹ ਮਿੰਟ ਮੈਨੂੰ ਬੁਲਾਉਂਦੀ ਰਹੀ ਤੇ ਮੈਂ ਬੋਲੀ ਨਹੀਂ। ਤੇ ਇਹਨੇ ਇਹੀ ਗੱਲ ਆਪਣੇ ਦਿਲ 'ਚ ਰੱਖੀ। ਮੰਮੀ ਨੂੰ ਪੁੱਛ, ਜਦੋਂ ਮੈਂ ਇੱਥੇ ਆਈ ਆ, ਸੁੱਤੀ ਉੱਠੀ ਇਹ, ਇਹਨੇ ਕੁੜੀ ਨੇ ਮੈਨੂੰ ਬੁਲਾਇਆ ਨਹੀਂ। ਮੰਮੀ ਨੂੰ ਪੁੱਛ ਲਾ ਕਿੱਦਾਂ ਦੋਹਰੀ ਤੇਰੀ ਹੋ ਗਈ। ਇਹ ਇਸ ਗੱਲ ਤੇ ਵੀ ਮੈਂ ਇਹਨੂੰ ਇਗਨੋਰ ਕੀਤਾ ਸੀ, ਇਹਨੇ ਮੈਨੂੰ ਫੁੱਲ ਇਗਨੋਰ ਕੀਤਾ।
ਆਈ ਆ ਫਿਰ ਆਈ ਆ। ਇਹ ਪੁੱਠੀ ਆ ਕੁੜੀ ਹਨਾ,
ਸਾਰਾ ਦਿਨ ਨਹੀਂ ਬੂਟ ਪਾਉਂਦੀ, ਹੁਣ ਅੱਧੀ ਰਾਤ ਨੂੰ ਬੂਟ ਪਾ ਲੈ। ਹੁਣ ਕੀ ਚਾਅ ਚੜਿਆ ਬੂਟਾਂ ਦਾ? ਮੇਰੇ ਨਾਲ ਐਡਾ ਐਡੀ ਇਹ ਦੇ ਲਾ ਤੂੰ, ਮੇਰੇ ਨਾਲ ਇੰਨਾ ਗੁੱਸਾ ਰੱਖਿਆ ਇਹਨੇ ਉਸ ਗੱਲ ਦਾ।
ਵੀ ਦਿਨੇ ਪਾ ਲੈ, ਵੀ ਦਿਨੇ ਤੂੰ ਪਾ ਲੈ ਬੂਟ ਜੇ।
ਹਾਂ, ਲੜਾਈ ਨਾ ਹੋਵੇ ਕਿਸੇ ਗੱਲ ਦੀ। ਨੋਨੀ ਆ ਜਾ ਮੰਮਾ ਕੋਲੇ।
ਮੰਮੀ ਆਪਣੀ ਗੱਡੀਆਂ ਗੁੱਡੀਆਂ ਬੰਦ ਕਰ।
ਹਾਏ, ਇੰਨੀ ਬੇਇੱਜ਼ਤੀ ਮੰਮੀ ਤੇਰੀ। ਕੋਈ ਜਵਾਬ ਦੇਣਾ ਚਾਹ ਮੰਗਦੀ ਅੰਮਾ ਇਹਨੂੰ
ਕੀ ਗੱਲ?
ਹੈ? ਇੰਨੀ ਬੇਇੱਜ਼ਤੀ ਮੰਮੀ ਜੇ ਮੇਰੀ ਹੋਈ ਹੁੰਦੀ ਨਾ, ਮੈਂ ਚੁੱਪ ਕਰਕੇ ਰਜਾਈ ਲੈ ਕੇ ਸੌਂ ਜਾਣਾ ਸੀ।
ਕੱਛੂ ਹੀ ਆ ਮੈਂ ਕਿ ਤੂੰ ਕੱਛੂ।
ਕਿਆ?
ਗਰਮੀ ਅੱਜ ਕਰੀ, ਗਰਮੀ ਕਿੰਨੀ ਆ ਗਰਮੀ।
ਬਸ ਗਰਮੀ 'ਚ ਨਹੀਂ ਮੈਂ ਕਦੇ ਕਰਿਆ।
ਬਸ ਕਰ ਮੈਂ ਕੀ, ਤੈਨੂੰ ਗਰਮੀ ਵੀ ਟਾਈਮ ਨਾਲ ਲੱਗਣ ਲੱਗ ਜਾਂਦੀ ਤੇ ਤੈਨੂੰ ਠੰਡ ਵੀ ਟਾਈਮ ਨਾਲ। ਸਾਰਿਆਂ ਨਾਲੋਂ ਪਹਿਲਾਂ ਘਰ 'ਚ ਠੰਡ ਤੈਨੂੰ ਲੱਗਣ ਲੱਗਦੀ ਆ, ਤੇ ਤੂੰ ਇੰਨੀ ਜ਼ਿਆਦਾ ਠੰਡ ਮੰਨਦਾ ਨਾ, ਰਜਾਈ ਕਢਾ ਵੀ ਲਈ। ਮੰਮੀ ਨੇ ਦੋ ਕੰਬਲ ਲਏ ਉਹ ਆ, ਰਜਾਈ ਚ ਆਜੂ ਨਿੱਘ ਕਿ ਨਹੀਂ?
ਪਤਾ ਨਹੀਂ।
ਕਿ ਇੱਕ ਹੋਰ ਵੈਸੇ ਇਹਦੇ ਚ ਤਾਂ ਮੈਂ ਕਿ ਨਿੱਘ ਹੋਣਾ ਚਾਹੀਦਾ, ਇਹ ਤਾਂ ਮੋਟੀ ਆ, ਗਰਮ ਬਹੁਤ ਆ। ਇਹ ਮੰਮੀ ਹੁਣਾਂ ਨੇ ਦਿੱਤੀਆਂ ਸੀ ਮੈਨੂੰ ਵਿਆਹ ਨੂੰ, ਪੇਟੀ ਦਿੰਦੇ ਹੁੰਦੇ ਨਾ, ਪੇਟੀ ਦੇ ਵਿੱਚ ਆ ਸੀਗੀਆਂ ਇਦਾਂ ਦੀਆਂ, ਮਤਲਬ ਆਹ ਇਹਦੀ ਰਜਾਈ ਆ।
ਹਾਂਜੀ, ਪੇਟੀ ਖਲਾਈ ਦਾ ਸੂਟ ਦਿਓ ਫਿਰ।
ਹੈ
ਪੇਟੀ ਖਲਾਈ ਦਾ ਸੂਟ ਦਿਓ।
ਹੈਗਾ ਸੀ ਮੰਮੀ ਪੇਟੀ ਖਲਾਈ ਦਾ ਸੂਟ ਉੱਤੇ। ਕਿਹਨੇ ਕਿਹਨੂੰ ਦਿੱਤਾ ਸੀ? ਦੀਪੂ ਦੀ ਨੂੰ ਦਿੱਤਾ ਸੀ ਪੇਟੀ ਖਲਾਈ ਦਾ, ਵੱਡੀ ਨੂੰ। ਸਾਰੇ ਰੀਤੀ ਰਿਵਾਜ ਕੀਤੇ ਆ ਅਸੀਂ, ਗੱਲ ਨਹੀਂ ਆਈ ਹੁਣ। ਆਹ ਰਜਾਈ ਸੀਗੀ ਤੇ ਆ ਬੈੱਡ ਸ਼ੀਟ ਆ ਤੇ ਆ ਸਰਾਣੇ ਆ।
ਨਹੀਂ ਆਉਂਦੀ, ਨਹੀਂ ਆਈ, ਨਹੀਂ ਆਈ, ਗੱਲ ਨਹੀਂ ਆਉਂਦੀ ਯਾਰ। ਪੁੱਤ ਪੈ ਜਾਣ ਦੇ ਹੁਣ,
ਏਦਾਂ ਦੀਆਂ ਕਿੰਨੀਆਂ? ਪੰਜ ਆ ਨਾ ਮੈਂ ਕੀ
ਚੋਰੀ ਹੋ ਜਾਂਦੀਆਂ ਹੁੰਦੀਆਂ ਬਲੌਗ ਤੇ।
ਲੈ ਦੋਰੀਆਂ ਰਜਾਈਆਂ ਅਗਲੇ ਨੇ ਚੋਰੀ ਕਰਕੇ ਲੈ ਕੇ ਜਾਣੀਆਂ ਮੈਂ ਕੀ।
ਪਾਗਲੇ ਜੇ ਆਪਣੇ ਕੋਲ ਹੋਣ ਹੀ ਰਜਾਈਆਂ ਕਰ ਲਈਆਂ।
ਏਦਾਂ ਦੀਆਂ ਮਤਲਬ ਸਾਡੇ ਕੋਲ ਪੰਜ ਆ, ਇਹਦੇ ਵਿੱਚੋਂ ਇੱਕ ਆਹ ਲਾਈ ਹੋਈ, ਇੱਕ ਮੈਂ ਜਦੋਂ ਵਿਆਹੀ ਵੀ ਆਈ ਆਈ ਸੀ ਉਦੋਂ ਭਾਪੇ ਹੁਣਾਂ ਨੂੰ ਕੱਢ ਕੇ ਦਿੱਤੀ ਸੀਗੀ ਬਲੂ ਕਲਰ ਦੀ, ਤੇ ਇੱਕ ਬਰਾਊਨ ਕਲਰ ਦੀ ਉਹ ਵੀ ਲੱਗੀ ਹੋਈ ਆ।
ਠੀਕ ਆ, ਹੋਰ ਹੁਣ? ਹਾਂ, ਆਹ ਦੇਖ ਲੈ ਲੈ ਹੁਣ ਉੱਤੇ ਚੜ ਗਈ ਐ ਬੂਟ ਲੈ ਕੇ।
ਤੇ ਲਾ ਤੇ ਤੇ ਆਹ ਜਿਹੜੀਆਂ ਦੋ ਲੱਗੀਆਂ ਹੋਈਆਂ ਸਾਡੇ ਤੇ ਤਿੰਨ ਪਈਆਂ ਉਵੇਂ ਨਵੀਆਂ ਦੀਆਂ ਨਵੀਆਂ ਹਨਾ।
ਬਸ ਭਰ ਗਿਆ ਜੀ,
ਕਿੱਦਾਂ ਦੀਆਂ ਲੱਗੀਆਂ ਸੀ ਇਹ ਤੈਨੂੰ ਮੈਂ ਕੀ?
ਵਧੀਆ ਆ। ਹੁਣ ਕੀ ਇਹਨਾਂ ਨੂੰ ਮੈਂ ਤਾਂ ਉਸ ਇਹਨਾਂ ਦੇ ਕਲੀਮਾਂ ਪੜ੍ਹਦੇ ਆ।
ਮੇਰੀ ਗੱਲ ਸੁਣ, ਕੰਬਲ ਦੱਸ ਜਿਹੜਾ ਡੈਡੀ ਨੇ ਦਿੱਤਾ ਮੈਨੂੰ। ਮੈਂ ਕਿਹਾ ਮੈਂ ਤਕਦੀਰ ਨੂੰ ਦੇ ਦੂੰਗੀ ਤਾਂ ਦੋਨੇ ਜਾਣੇ ਮੇਰੇ ਗਲ ਪਿਆ ਵਾ, ਪੁਰਾਣਾ ਦੇਣਾ ਹੰਡਾਈ ਨਾ ਫਿਰ ਤੂੰ ਹੰਡਾਉਣ ਵਾਲਾ ਹੈ ਹੀ ਨਹੀਂ ਉਹਨੂੰ। ਜਦੋਂ ਉੱਪਰ ਇੱਕ ਵਾਰੀ ਕੱਢਿਆ
ਉਹ ਤੇ ਨਾ ਰੰਦਾ ਲਵਾ ਕੇ ਉਹਨੂੰ ਪਤਲਾ ਕਰ।
ਇੰਨਾ ਨਿੱਘਾ ਕੰਬਲ ਆ, ਕਹਿ ਦਿੰਦਾ ਪੱਥਰ ਹੀ ਆ, ਪੱਥਰ ਹੀ।
ਪੱਥਰ ਨਾ ਹੈਗਾ ਉਹ, ਇੰਨਾ ਭਾਰਾ ਆ, ਤੁਸੀਂ ਪੈਰ ਇੱਕ ਪਾਸੇ ਨੂੰ ਰੱਖ ਲਿਆ, ਸਾਰੀ ਰਾਤ ਤੋਂ ਪਲਟ ਨਹੀਂ ਹੋਣਾ।
ਮੈਂ ਕਿਹਾ ਬਸ ਕਰ, ਮੈਂ ਕੀ ਬਸ ਕਰ ਓਏ ਗੱਪਾਂ, ਇੰਨਾ ਵੀ ਨਹੀਂ ਭਾਰਾ।
ਉਹ ਲੈ ਲਾ ਲੈ ਤਾਂ ਮੈਂ ਕਹਿੰਦਾ ਜਵਾਕ ਕਿਹੜਾ
ਮੌਨਸਟਰ ਕਹਿੰਦੀ, ਮੌਨਸਟਰ ਕੌਣ ਆ? ਹੈ
ਤੇਰੇ ਤੇਰੇ ਤੋਂ ਡਰਦੀ ਹੈ ਮੋਟਰ ਤੋਂ।
ਇੰਨੀ ਕੁੜੀ ਚ ਜੈਦ ਆ ਨਾ, ਮੈਂ ਕਿ ਇੰਨੀ ਜੈਦ ਆ, ਬੁਲਾਇਆ ਨਹੀਂ ਮੈਨੂੰ।
ਇਹ ਬੰਦੇ ਨੂੰ ਬੰਦੇ ਦੇ ਜਵਾਕ ਹੀ ਦੱਸ ਦਿੰਦੇ ਵੀ ਜਦੋਂ ਆਪਾਂ ਜਿਹੜੀਆਂ ਜਿੱਦਾਂ ਕੀਤੀਆਂ ਨਾ, ਉਹ ਹੁਣ ਆਪਾਂ ਨੂੰ ਇਹ ਦੱਸੂਗੀ ਵੀ ਕਿਵੇਂ ਜਿੱਦਾਂ ਆਪਣੇ ਮਾਂ ਪਿਓ ਪੂਰਦੇ ਸੀਗੇ।
ਮੈਂ ਕਿਹਾ ਦੂਜਾ ਮੈਂ ਇਹਨੂੰ ਬੁਲਾਇਆ ਨਹੀਂ ਵੀਹ ਮਿੰਟ ਉਦੋਂ, ਤੇ ਇਹਨੇ ਵੀਹ ਮਿੰਟ ਬਾਅਦ ਚ ਜਦੋਂ ਉੱਠੀ ਆ ਨਾ, ਵੀਹ ਮਿੰਟ ਮੈਨੂੰ ਨਾ ਮੇਰਾ ਲਹੂ ਪੀ ਲਿਆ ਵੀ ਤੂੰ ਮੈਨੂੰ ਇਗਨੋਰ ਕਰਦੀ ਸੀ, ਹੁਣ ਮੈਂ ਤੈਨੂੰ ਇਗਨੋਰ ਕਰਨਾ।
ਤੇ ਭੈਣ ਕਹਿਣੇ ਕਰਾਇਆ ਪਾਠ। ਪਹਿਲਾਂ ਉਹਨਾਂ ਨੇ
ਘਰ ਦੇ ਘਰ ਦੇ ਸੀਗੇ।
ਘਰ ਦੇ ਘਰ ਦੇ ਸੀਗੇ ਤੇ ਹੁਣ ਸਾਨੂੰ ਬੁਲਾ ਲਿਆ। ਹੁਣ ਤੁਸੀਂ ਸੋਚੋ, ਕੱਲ ਅਸੀਂ ਉਧਰੋਂ ਆਏ, ਹੁਣ ਅਸੀਂ ਨੀ ਜਾਣਾ, ਹੁਣ ਮੰਮੀ ਪਾਪੇ ਨੂੰ ਭੇਜਾਂਗੇ।
ਹੁਣ ਅਸੀਂ ਨਹੀਂ ਜਾਣਾ। ਹੁਣ ਮੰਮੀ ਪਾਪਾ ਨੂੰ ਭੇਜਾਂਗੇ, ਨਾਲੇ ਰਾ- ਰਾਤ ਲਾਏ ਆਉਣਗੇ ਤੇ ਨਾਲੇ ਜਾ ਆਉਣਗੇ, ਕਿਉਂਕਿ ਹੁਣ ਮੰਮੀ ਨੂੰ ਅਸੀਂ ਦਵਾਈ ਦਵਾਉਣੀ ਆ ਇੱਥੇ ਤੇ ਮੰਮੀ ਹਜੇ ਰਿਕਵਰੀ 'ਚ ਆ।
ਹੂੰ ਹੂੰ ਮੰਮੀ ਦਾ ਕੱਲ ਨੂੰ ਟੈਸਟ ਹੋਣਗੇ ਜੇ।
ਮੰਮੀ ਦਾ ਹਜੇ ਟੈਸਟ ਹੋਣਾ ਆ ਤੇ ਇਸ ਕਰਕੇ ਜਿਹੜਾ ਆ ਵੀ ਆਪਾਂ ਇੱਥੇ ਰਵਾਂਗੇ। ਤੇ ਨਹੀਂ, ਤੁਸੀਂ ਦੇਖਦੇ ਆ।
ਤੇ ਤੂੰ ਬੈੱਡ ਦਾ ਵਲੌਗ ਬਣਾਈ ਜਾਨੀ?
ਅਸੀਂ ਇੱਥੇ ਰਵਾਂਗੇ ਤੇ ਮੰਮੀ ਪਾਪਾ ਜਾ ਆਉਣਗੇ।
ਸੋਲਾਂ Pro Max ਦਾ ਕੈਮਰਾ ਕਾਂਡੀਆ ਤਾਂ ਨਹੀਂ ਕਿਤੇ?
ਨਹੀਂ ਨਹੀਂ, ਤੇ ਬਸ ਆਹੀ ਸੀ ਗੱਲਾਂ ਬਾਤਾਂ।
ਤੇ ਚਲੋ ਜੀ, ਮਿਲਦੇ ਆਂ ਅਗਲੇ ਵਲੌਗ ਦੇ ਨਾਲ। ਬਾਏ ਬਾਏ ਜੀ।
Good night.
Good.